ਵੀਰਾ ਰੁਲਦੂ ਸਿੰਘ ਨੂੰ ਜਦੋਂ ਲੈ ਕੇ ਆਏ ਸੀ, ਨਾਲ ਪਿੰਡ ਦੀ ਪੰਚਾਇਤ ਸੀ, ਬੰਨ੍ਹ ਕੇ ਲੈ ਕੇ ਆਏ ਸੀ ਵੀਰੇ ਨੂੰ।
ਨਾਮ ਕੀ ਹੈ ਵੀਰੇ ਤੇਰਾ?
ਨਾਂ ਤਾਂ ਬਾਹਲਾ ਮੇਰਾ।
ਕੀ?
ਨਾਂ ਤਾਂ ਬਹੁਤ ਆ।
ਬਹੁਤ ਕੀ ਆ? ਕੀ ਨਾਂ ਤੇਰਾ?
ਨਾਂ ਪਤਾ ਨਹੀਂ ਯਾਰ, ਨਾਂ ਕੀ ਆ।
ਤੇਰਾ ਨਾਂ ਹੀ ਨਹੀਂ ਪਤਾ ਤੈਨੂੰ?
ਨਹੀਂ ਯਾਰ।
ਯਾਰ ਤੂੰ ਤਾਂ ਭਰਾ ਸਾਡਾ ਯਾਰ।
ਨਹੀਂ।
ਅੱਜ ਰੁਲਦੂ ਆਪਣੀ ਮੰਮੀ ਨਾਲ ਦਵਾਈ ਲੈਣ ਆਇਆ। ਮੈਨੂੰ ਦੇਖ ਕੇ ਬੜੀ ਮਤਲਬ ਆਪਣੇ ਆਪ ਨੂੰ ਵੀ ਹੈਰਾਨੀ ਹੋਈ, ਚੰਗਾ ਲੱਗਿਆ ਵੀ ਯਾਰ ਇਹ ਉਹੀ ਰੁਲਦੂ ਆ ਜਿਹੜਾ ਬੰਨ੍ਹ ਕੇ ਲਿਆਂਦਾ ਸੀ। ਹਾਂ ਵੀਰੇ, ਕੀ ਹਾਲ ਨੇ? ਕੀ ਨਾਮ ਆ ਤੇਰਾ?
ਰੁਲਦੂ ਹੈ।
ਹੈ ਰੁਲਦੂ। ਰੁਲਦੂ, ਕਿਹੜਾ ਪਿੰਡ ਆ ਤੇਰਾ?
ਗੋਲੇ ਵਾਲਾ।
ਗੋਲੇ ਵਾਲਾ ਪਿੰਡ ਆ ਤੇਰਾ। ਇਹ ਕੌਣ ਆ?
ਇਹ ਮੰਮੀ ਹੈ ਮੇਰੀ।
ਕੀ ਨਾਮ ਮੰਮੀ ਦਾ ਤੇਰੀ ਦਾ?
ਸੁਖਜੀਤ।
ਸੁਖਜੀਤ ਕੌਰ। ਤੇਰਾ ਨਾਮ ਪੂਰਾ ਰੁਲਦੂ ਸਿੰਘ ਹੈ ਨਾ?
ਹਾਂ।
ਕਿੰਨਾ ਪੜ੍ਹਿਆ ਰੁਲਦੂ?
ਪੜ੍ਹਿਆ ਤਾਂ ਮੈਂ ਦੋ ਤਿੰਨ ਹੀ।
ਦੋ ਦਿਨ ਨਹੀਂ ਪੜ੍ਹਿਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਰਾ ਰੁਲਦੂ ਸਿੰਘ ਨੂੰ ਜਦੋਂ ਲੈ ਕੇ ਆਏ ਸੀ, ਨਾਲ ਪਿੰਡ ਦੀ ਪੰਚਾਇਤ ਸੀ, ਬੰਨ੍ਹ ਕੇ ਲੈ ਕੇ ਆਏ ਸੀ ਵੀਰੇ ਨੂੰ, ਹਨਾ ਮਾਂ? ਬਹੁਤ ਮਾੜੀ ਹਾਲਤ ਸੀਗੀ ਤੇ ਸਾਡੇ ਕੋਲੇ ਵੀਰਾ ਕਰੀਬ 6-7 ਮਹੀਨੇ ਰਿਹਾ। ਇੱਥੇ ਵੀ ਬਹੁਤ ਅਪਸੈਟ ਸੀ, ਭੱਜਿਆ ਹੀ ਫਿਰਦਾ ਸੀ, ਟਿਕਦਾ ਨਹੀਂ ਸੀ, ਮੰਨ ਲਓ ਕੋਈ ਸੋਝੀ ਨਹੀਂ ਸੀ ਖਾਣ ਦੀ, ਪੀਣ ਦੀ, ਪਹਿਨਣ ਦੀ, ਲੈਟਰਿਨ ਬਾਥਰੂਮ ਦੀ, ਨਵਾਉਣ ਦੀ, ਧਵਾਉਣ ਦੀ। ਪਰ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਇਸ ਵੀਰ ਨੂੰ ਤੰਦਰੁਸਤੀ ਬਖਸ਼ੀ। ਅੱਜ ਰੁਲਦੂ ਆਪਣੀ ਮੰਮੀ ਨਾਲ ਦਵਾਈ ਲੈਣ ਆਇਆ। ਮੈਨੂੰ ਦੇਖ ਕੇ ਬੜੀ ਮਤਲਬ ਆਪਣੇ ਆਪ ਨੂੰ ਵੀ ਹੈਰਾਨੀ ਹੋਈ, ਚੰਗਾ ਲੱਗਿਆ ਵੀ ਯਾਰ ਇਹ ਉਹੀ ਰੁਲਦੂ ਆ ਜਿਹੜਾ ਬੰਨ੍ਹ ਕੇ ਲਿਆਂਦਾ ਸੀ ਤੇ ਅੱਜ ਆਪਣੀ ਮਾਂ ਦੇ ਨਾਲ ਦਵਾਈ ਲੈਣ ਆਇਆ। ਐਂ ਲੱਗਦਾ ਵੀ ਜਿਵੇਂ ਮਰੀਜ਼ ਨਾ ਹੋਵੇ, ਕਿਸੇ ਮਰੀਜ਼ ਨੂੰ ਲੈ ਕੇ ਆਇਆ ਹੋਵੇ। ਇਹ ਕਿਰਪਾ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੇ ਨਾਲ ਹੁੰਦੀ ਹੈ ਭਾਈ। ਡਾਕਟਰਾਂ ਦੀਆਂ ਦਵਾਈਆਂ ਵੀ ਤਾਂ ਹੀ ਕੰਮ ਕਰਦੀਆਂ ਜੇ ਤੁਹਾਡੀਆਂ ਦੁਆਵਾਂ ਹੋਣ ਨਾਲ। ਅਰਦਾਸ ਕਰਿਓ। ਹੋਰ ਜਿੰਨੇ ਵੀ ਭੈਣ ਭਰਾ ਦੇਖੋ ਲਾਈਨਾਂ 'ਚ ਖੜੇ ਨੇ ਕਿੰਨੇ, ਤੇ ਇਹਨਾਂ ਸਾਰਿਆਂ ਵਾਸਤੇ ਅਰਦਾਸ ਕਰਿਓ, ਦੁਆ ਕਰਿਓ ਵੀ ਇਹ ਠੀਕ ਹੋਣ, ਤੰਦਰੁਸਤ ਹੋਣ ਤੇ ਰੁਲਦੂ ਦੀ ਮਾਂ ਆਪਣੇ ਰੁਲਦੂ ਪੁੱਤ ਦੇ ਉਹ ਸਾਰੇ ਸੁੱਖ ਮਾਣ ਸਕੇ, ਪੁੱਤ ਨੂੰ ਵਿਆਹ ਸਕੇ, ਇਹਦੇ ਬੱਚਿਆਂ ਦੇ ਨਾਲ ਖੇਡ ਸਕੇ, ਰੁਲਦੂ ਆਪਣੀ ਮਾਂ ਦੀ ਸੇਵਾ ਕਰ ਸਕੇ।
ਹਾਂਜੀ, ਹੁਣ ਇਹ ਆਂਦਾ ਜੀ ਮੇਰੀ ਸ਼ਾਦੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂਜੀ, ਕੀ ਕਹਿੰਦਾ ਹੈ?
ਹੁਣ ਇਹ ਆਂਦਾ ਜੀ ਮੇਰੀ ਸ਼ਾਦੀ ਕਰੋ। ਮੈਂ ਕਿਹਾ ਵੀ ਕੰਮ ਕਰ, ਹੁਣ ਤੂੰ ਕੰਮ ਕਰ।
ਅੱਛਾ ਰੁਲਦੂ ਸ਼ਾਦੀ। ਰੁਲਦੂ ਗੱਲ ਸੁਣ ਲੈ, ਕਾਹਲੀ ਨਹੀਂ ਕਰਨੀ ਹਜੇ ਵਿਆਹ ਨੂੰ, ਅਸੀਂ ਆਪੇ ਕਰਾਵਾਂਗੇ ਵਿਆਹ ਤੇਰਾ, ਠੀਕ ਆ? ਅਸੀਂ ਪੂਰੀ ਤੇਰੀ ਸਪੋਰਟ ਕਰਾਂਗੇ, ਪਰ ਹੁਣ ਤੂੰ ਪਹਿਲਾਂ ਕੰਮ ਤੇ ਲੱਗ ਜਾ। ਕੰਮ ਤੇ ਲੱਗੇਗਾ ਨਾ?
ਹਾਂ।